ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਰਣਜੀਤ ਕੋਟ ਫੱਤੇ ਵਾਲਾ, ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ ਤੇ Akhade Punjab De ਉੱਤੇ। ਦੋਸਤੋ, ਆਪਾਂ ਅੱਜ ਖੜ੍ਹੇ ਆਂਗੇ ਪਿੰਡ ਦੁੱਗਰੀ, ਜ਼ਿਲ੍ਹਾ ਲੁਧਿਆਣਾ, ਜਿੱਥੇ ਅੱਜ ਚਮਕੀਲਾ ਅਮਰਜੋਤ ਜੀ ਦੀ 36ਵੀਂ ਬਰਸੀ ਹੈਗੀ। ਆਪਾਂ ਅੱਜ ਚਮਕੀਲਾ ਸਾਹਿਬ ਦੇ ਘਰ ਦੇ ਕੋਲ ਖੜ੍ਹੇ ਆਂਗੇ। ਪਹਿਲਾਂ ਇੱਥੇ ਇਹ ਸਿੰਪਲ ਘਰ ਸੀਗਾ ਇਹਨਾਂ ਦਾ, ਤੇ ਹੁਣ ਅੱਜ ਕੱਲ੍ਹ ਇਹਨੇ ਕੋਠੀ ਦਾ ਰੂਪ ਧਾਰਨ ਕਰ ਲਿਆ। ਚਮਕੀਲਾ ਸਾਹਿਬ ਦਾ ਇਹ ਜੱਦੀ ਘਰ ਹੈਗਾ। ਚਮਕੀਲਾ ਸਾਹਿਬ ਇੱਥੇ ਹੀ ਵੱਡੇ ਹੋਏ, ਖੇਡੇ। ਤੇ ਹੁਣ ਤੁਹਾਨੂੰ ਆਪਾਂ ਦੂਜੇ ਪਾਸੇ ਲੈ ਕੇ ਜਾਵਾਂਗੇ। ਤੇ ਫਿਲਹਾਲ ਇੱਥੇ ਗੇਟ ਨੂੰ ਲੌਕ ਲੱਗਿਆ ਹੋਇਆ, ਕਿਉਂਕਿ ਸਾਰਾ ਪਰਿਵਾਰ ਉੱਥੇ ਤੇ ਸੱਭਿਆਚਾਰਕ ਮੇਲਾ ਅੱਜ, ਤੇ ਮਤਲਬ ਦਰਸ਼ਕ ਪਹੁੰਚੇ ਪਏ ਦੂਰੋਂ ਦੂਰੋਂ, ਸਾਰੇ ਪੰਜਾਬ ਤੋਂ, ਦੂਰੋਂ ਨੇੜਿਓਂ ਉੱਥੇ ਹੈਗੇ ਸਾਰੇ। ਇਹ ਤੁਹਾਨੂੰ ਆਪਾਂ ਸਾਰੇ ਘਰ ਦਾ ਅੰਦਰ ਦਾ ਦ੍ਰਿਸ਼ ਵੀ ਦਿਖਾਉਣਾ ਸੀਗਾ। ਤੇ ਅੱਜ ਆਪਾਂ ਤੁਹਾਨੂੰ ਉੱਧਰ ਲੈ ਚੱਲਦੇ ਆਂਗੇ, ਜਿੱਧਰ ਪ੍ਰੋਗਰਾਮ ਚੱਲ ਰਿਹਾ ਹੈਗਾ ਤੇ ਉਹਨਾਂ ਦੀ ਜਿੱਥੇ ਯਾਦਗਾਰ ਬਣੀ ਹੈਗੀ। ਆ ਜਾਓ ਫਿਰ।
ਲਓ ਵੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਚਮਕੀਲਾ ਅਮਰਜੋਤ ਜੀ ਦੀ ਸਮਾਧ 'ਤੇ, ਜਿੱਥੇ ਉਹਨਾਂ ਦਾ ਸੰਸਕਾਰ ਹੋਇਆ ਸੀਗਾ, ਉੱਥੇ ਮੌਜੂਦ ਹਾਂ। ਤੇ ਠਾਠਾਂ ਮਾਰਦਾ ਇਕੱਠ ਉਹਨਾਂ ਦੇ ਪਿਆਰ ਦਾ ਸਬੂਤ ਹੈ। ਲੋਕ ਉਹਨਾਂ ਨੂੰ, ਅੱਜ ਉਹਨਾਂ ਦੀ 36ਵੀਂ ਵਰਸੀ ਹੈਗੀ, ਉਹਨਾਂ ਨੂੰ ਪਿਆਰ ਕਰਨ ਵਾਲੇ, ਚਾਹੁਣ ਵਾਲੇ, ਉਹਦੇ ਦਰਸ਼ਕ, ਉਪਾਸਕ ਅੱਜ ਵੀ ਇੱਥੇ ਵੱਡੀ ਗਿਣਤੀ 'ਚ ਪਹੁੰਚੇ ਹੈਗੇ। ਟਿੰਡ ਖੂਹ ਦੀ ਵਾਂਗੂ ਤੂੰ ਆਈ ਸੀ ਭਰ ਕੇ, ਤੁਰ ਚੱਲੀ ਜਿੰਦੜੀਏ ਖਾਲੀ ਹੱਥ ਕਰਕੇ। ਬਹੁਤ ਵਧੀਆ ਗੀਤ ਹੈ ਚਮਕੀਲਾ ਸਾਹਿਬ ਦਾ ਇਹ। ਗੀਤ ਤਾਂ ਵੈਸੇ ਸਾਰੇ ਹੀ ਬਹੁਤ ਵਧੀਆ ਹੈਗੇ। ਸਮਾਧ ਅਮਰਜੋਤ ਚਮਕੀਲਾ, ਇੱਥੇ ਉਹਨਾਂ ਦਾ ਸੰਸਕਾਰ ਹੋਇਆ ਸੀ ਇਕੱਠਿਆਂ ਦਾ, ਦੋਵਾਂ ਦਾ। ਇਹ ਦਰਸ਼ਨ ਕਰਵਾਏ ਤੁਹਾਨੂੰ। ਲੋਕ ਇੱਥੇ ਪਹੁੰਚਦੇ ਆ, ਉਹਨੂੰ ਪਿਆਰ ਕਰਨ ਵਾਲੇ ਸ਼ਰਧਾ ਨਾਲ ਮੱਥਾ ਟੇਕਦੇ ਆ। ਇਹ ਯਾਦਗਾਰ ਬਣੀ ਵੀ ਉਹਨਾਂ ਦੀ ਸ਼ਮਸ਼ਾਨ ਘਾਟ ਦੇ ਵਿੱਚ, ਪਿੰਡ ਦੁੱਗਰੀ, ਜ਼ਿਲ੍ਹਾ ਲੁਧਿਆਣਾ। ਠਾਠਾਂ ਮਾਰਦਾ ਇਕੱਠ ਉਹਨਾਂ ਨੂੰ ਪਿਆਰ ਕਰਨ ਵਾਲਿਆਂ ਦਾ। ਦੋਸਤੋ, ਇਹ ਕੋਈ ਧਰਮ ਸਥਾਨ ਨਹੀਂ ਗਾ, ਕੋਈ ਡੇਰਾ ਨਹੀਂ, ਕੋਈ ਹੋਰ ਨਹੀਂ। ਇਹ ਜਿਹੜੇ ਪੋਸਟਰ ਲੱਗੇ ਆ, ਇਹ ਸ਼ਮਸ਼ਾਨ ਘਾਟ 'ਚ ਲੱਗੇ ਆ, ਦੇਖ ਸਕਦੇ ਹੋ ਤੁਸੀਂ। ਅੱਜ ਉਹਨਾਂ ਦੀ 36ਵੀਂ ਵਰਸੀ ਹੈਗੀ। ਅਮਰ ਸਿੰਘ ਚਮਕੀਲਾ, ਬੀਬੀ ਅਮਰਜੋਤ ਕੌਰ ਸੱਭਿਆਚਾਰਕ ਮੇਲਾ। ਤੇ ਦੂਜੇ ਪਾਸੇ ਤੁਹਾਨੂੰ ਜਾ ਕੇ ਉੱਧਰ ਜਿੱਧਰ ਮੇਲਾ ਚੱਲ ਰਿਹਾ ਉਹ ਵੀ ਦਿਖਾਵਾਂਗੇ। ਆ ਬਾਈ ਜੀ ਉਹਨਾਂ ਨੂੰ ਪਿਆਰ ਕਰਨ ਵਾਲੇ ਨੇ ਗੱਡੀ 'ਤੇ ਫੋਟੋ ਲਾਈ ਹੈ। ਹਿੱਕ ਤੇ ਚਮਕੀਲੇ ਉਹ ਕੀ ਲੈ ਗਿਆ ਧਰ ਕੇ, ਤੁਰ ਚੱਲੀ ਜਿੰਦੜੀਏ ਖਾਲੀ ਹੱਥ ਕਰਕੇ। ਬਿਲਕੁਲ ਸਹੀ ਗੱਲ ਹੈ। 36ਵੀਂ ਵਰਸੀ ਸਾਲਾਨਾ, ਬਹੁਤ ਸੋਹਣੀ ਫੋਟੋ ਹੈ। ਇਹ ਫੋਟੋ ਆਈ ਸੀਗੀ, ਆਈ ਸੀ ਨਾਮ ਜਪ ਲਾ, ਕੈਸਟ ਦੇ ਉੱਤੇ ਲੱਗੀ ਸੀ ਫੋਟੋ ਇਹ। ਤੇ ਜਿਹੜੀ ਦੂਜੀ ਇਹ ਆਈ ਸੀ, ਆਹ ਫੋਟੋ ਲੱਗੀ ਸੀਗੀ ਸਰਬਤ ਵਾਂਗੂ ਘੁੱਟ ਭਰ ਲਾ, ਉਸ ਕੈਸਟ 'ਤੇ। ਬਾਈ ਜੀ ਪੂਰੇ ਫੈਨ ਆ ਚਮਕੀਲਾ ਸਾਹਿਬ ਦੇ।
ਤੇ ਤੁਹਾਨੂੰ ਅੱਜ ਦਿਖਾਉਂਦੇ ਇੱਧਰ ਮੇਲੇ ਦਾ ਦ੍ਰਿਸ਼ ਵੀ, ਜਿੱਧਰ ਮੇਲਾ, ਸੱਭਿਆਚਾਰਕ ਮੇਲਾ ਚੱਲ ਰਿਹਾ। ਬਹੁਤ ਭਾਰੀ ਇਕੱਠ ਹੈ ਤੇ ਸਟੇਜ ਲੱਗਿਆ ਹੋਇਆ ਸਾਹਮਣੇ। 8 ਮਾਰਚ 1988, ਦਿਨ ਮੰਗਲਵਾਰ, ਟਾਈਮ 2:15 ਦੁਪਹਿਰ ਵੇਲੇ ਡੈਥ ਹੋਈ ਸੀ ਉਹਨਾਂ ਦੀ, ਜ਼ਿਲ੍ਹਾ ਜਲੰਧਰ, ਪਿੰਡ ਮਹਿਸਮਪੁਰ, ਜਿੱਥੇ ਇੱਕ ਵਿਆਹ ਪ੍ਰੋਗਰਾਮ 'ਤੇ ਗਏ ਸੀ ਉਹ, ਤੇ ਕੁਝ ਕੁ ਲੋਕਾਂ ਵੱਲੋਂ ਉਹਨਾਂ ਨੂੰ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ। ਪਰ ਫਿਰ ਵੀ ਉਹਨਾਂ ਨੂੰ ਚਾਹੁਣ ਵਾਲੇ 36 ਸਾਲਾਂ ਬਾਅਦ ਅੱਜ ਵੀ ਯਾਦ ਕਰਦੇ, ਅੱਜ ਵੀ ਪਹੁੰਚਦੇ ਆ। ਇਹ ਠਾਠਾਂ ਮਾਰਦਾ ਇਕੱਠ ਉਹਨਾਂ ਦੇ ਪਿਆਰ ਦੀ ਸਬੂਤ ਹੈ। ਬੇਸ਼ੱਕ ਉਹਨਾਂ ਨੂੰ ਚਲੇ ਗਿਆਂ ਨੂੰ 36 ਸਾਲ ਹੋ ਗਏ ਇਸ ਦੁਨੀਆ ਤੋਂ, ਪਰ ਲੋਕ ਅੱਜ ਵੀ ਉਹਨਾਂ ਨੂੰ ਪਿਆਰ ਕਰਦੇ ਆ ਬਹੁਤ ਜ਼ਿਆਦਾ। ਦੋਸਤੋ, 8 ਮਾਰਚ 1988, ਦਿਨ ਮੰਗਲਵਾਰ, ਜ਼ਿਲ੍ਹਾ ਜਲੰਧਰ ਦੇ ਪਿੰਡ ਮਹਿਸਮਪੁਰ 'ਚ ਉਹ ਪ੍ਰੋਗਰਾਮ ਲਾਉਣ ਗਏ ਸੀ ਇੱਕ ਵਿਆਹ 'ਤੇ, ਜਿੱਥੋਂ ਮੁੰਡਾ ਉਹ ਕੈਨੇਡਾ ਤੋਂ ਆਇਆ ਸੀ, ਉਹਦੇ ਵਿਆਹ 'ਤੇ ਗਏ ਸੀਗੇ। ਉਸ ਸਮੇਂ ਪੰਜਾਬ 'ਚ ਇੱਕ ਐਸੀ ਕਾਲੀ ਹਨੇਰੀ ਝੁੱਲੀ, ਜਿਹੜੀ ਇਸ ਦੁਨੀਆ ਦੀ ਮਹਾਨ ਦੁਗਾਣਾ ਜੋੜੀ ਨੂੰ ਆਪਣੇ ਨਾਲ ਹੀ ਸਮੇਟ ਕੇ ਲੈ ਗਈ। ਉਹਨਾਂ ਦੇ ਚਾਹੁਣ ਵਾਲਿਆਂ ਨੂੰ, ਉਹਨਾਂ ਨੂੰ ਪਿਆਰ ਕਰਨ ਵਾਲਿਆਂ ਨੂੰ ਬਹੁਤ ਵੱਡਾ ਸਦਮਾ ਦੇ ਗਈ। ਚਮਕੀਲਾ ਸਾਹਿਬ ਤੇ ਅਮਰਜੋਤ ਦੇ ਮੌਤ ਤੋਂ ਮਗਰੋਂ ਕੁਛ ਲੋਕ ਉਹਨਾਂ ਦੇ ਪੱਖ 'ਚ ਵੀ ਆਏ, ਜਿਨ੍ਹਾਂ ਨੇ ਇਸ ਗੱਲ ਦਾ ਬੁਰਾ ਮਨਾਇਆ। ਉਹਨਾਂ ਦੀ ਮੌਤ ਤੋਂ ਬਾਅਦ ਲੋਕ ਦੋ ਧੜਿਆਂ ਵਿੱਚ ਵੰਡੇ ਗਏ। ਚਮਕੀਲੇ ਦੇ ਪੱਖੀ ਲੋਕਾਂ ਦਾ ਕਹਿਣਾ ਸੀ ਵੀ ਚਮਕੀਲੇ ਨੂੰ ਹੀ ਕਿਉਂ ਇਕੱਲੇ ਨੂੰ ਮਾਰਨਾ ਪਿਆ। ਚਮਕੀਲਾ ਪੱਖੀ ਲੋਕ ਕਹਿਣ ਲੱਗੇ ਕਿ ਲੱਚਰ ਤਾਂ ਦੂਸਰੇ ਸਿੰਗਰਾਂ ਨੇ ਵੀ ਗੀਤ ਬਹੁਤ ਗਾਏ ਹੈਗੇ, ਪਰ ਚਮਕੀਲੇ ਨੂੰ ਇਕੱਲੇ ਨੂੰ ਹੀ ਕਿਉਂ ਮਾਰਿਆ ਗਿਆ? ਇਸ ਤਰ੍ਹਾਂ ਉਹਨਾਂ ਨੇ ਸਿੰਗਰਾਂ ਦੇ ਨਾਮ ਵੀ ਲਏ ਵੀ ਦੀਦਾਰ ਸੰਧੂ ਨੇ ਗੀਤ ਗਾਇਆ, ਪੱਕੇ ਖਾਲ ਵਿੱਚ ਨਹਾਉਂਦੀ ਤੇ ਕੋਈ ਨਜ਼ਰ ਫੇਰ ਗਿਆ ਵੇ। ਕਰਤਾਰ ਅੰਬਲੇ ਨੇ ਗਾਇਆ, ਚੱਕ ਲੋ ਰੱਬ ਦਾ ਨਾਂ ਲੈ ਕੇ ਰੰਨ ਬੋਤਲ ਵਰਗੀ। ਜਿਸ ਤਰ੍ਹਾਂ ਮਾਣਕ ਸਾਹਿਬ ਨੇ ਗਾਇਆ, ਰਸ ਚੂਸ ਲਾਂ ਬੁੱਲ੍ਹਾਂ ਦਾ ਸਾਰਾ ਮਾਛਲੀ ਦਾ ਪੱਤ ਬਣ ਕੇ। ਮੁਹੰਮਦ ਸਦੀਕ ਨੇ ਗਾਇਆ, ਖਿੱਚ ਲੈ ਚੁਬਾਰੇ ਵਿੱਚ ਬਾਂਹ ਫੜ ਕੇ, ਮੈਨੂੰ ਖਿੱਚ ਲੈ ਵੈਰੀਆ। ਯਮਲਾ ਜੱਟ ਜੀ ਦਾ ਗੀਤ ਸੀਗਾ, ਮੱਖਣ ਦੀ ਟਿੱਕੀ ਵਰਗੀ ਮੁੰਡਿਓ ਇੱਕ ਕੁੜੀ ਫਸਾ ਲਈਏ। ਹੋਰ ਕਿੰਨੇ ਕੁ ਸਿੰਗਰਾਂ ਦਾ ਨਾਮ ਲਈਏ, ਲੋਕਾਂ ਨੇ ਕਿਹਾ, ਤੇ ਉਹਨਾਂ ਦਾ ਮਤਲਬ ਕਹਿਣਾ ਸੀ ਅੱਗੋਂ ਚਮਕੀਲਾ ਹੀ ਲੱਚਰ ਸੀ। ਅਤੇ ਇੱਕੋ ਹੀ ਜਵਾਬ ਸੀ ਉਹਨਾਂ ਦਾ ਕਿ ਵੀ ਉਸ ਦੇ ਗੀਤ ਆਪਣੀਆਂ ਮਾਵਾਂ ਧੀਆਂ ਭੈਣਾਂ ਕੋਲ ਬਹਿ ਕੇ ਨਹੀਂ ਸੁਣ ਸਕਦਾ ਕੋਈ ਵੀ। ਚਮਕੀਲਾ ਪੱਖੀ ਲੋਕਾਂ ਦਾ ਕਹਿਣਾ ਸੀ ਕਿ ਚਮਕੀਲਾ ਸਾਹਿਬ ਦੀ ਉਮਰ ਛੋਟੀ ਸੀ, ਉਹਦੇ ਪੰਜ ਚਾਰ ਗੀਤ ਹੋ ਸਕਦੇ ਐ, ਇਹ ਮਤਲਬ ਸੀ ਥੋੜ੍ਹੇ ਜਿਹੇ, ਤੇ ਧਾਰਮਿਕ ਗੀਤ ਉਹਦੇ 36 ਸਾਲਾਂ ਬਾਅਦ ਅੱਜ ਵੀ ਸਿਤਾਰੇ ਵਾਂਗੂ ਚਮਕਦੇ ਐ, ਜੋ ਉਹਨੇ ਥੋੜ੍ਹੇ ਸਮੇਂ ਵਿੱਚ ਪ੍ਰਸਿੱਧੀ ਖੱਟੀ, ਇਹੀ ਉਹਦੀ ਮੌਤ ਦਾ ਕਾਰਨ ਬਣਿਆ। ਪਰ ਵਿਰੋਧੀਆਂ ਦਾ ਜਵਾਬ ਸੀ ਕਿ ਚਮਕੀਲਾ ਲੱਚਰ ਸੀ, ਇਸ ਕਰਕੇ ਹੀ ਉਸ ਨੂੰ ਮਾਰਿਆ ਗਿਆ, ਸੋਧਿਆ ਗਿਆ। ਚਮਕੀਲੇ 'ਤੇ ਪਹਿਲਾਂ ਹੀ ਫਿਲਮ ਬਣੀ ਹੈ ਜੋੜੀ, ਤੇ ਹੁਣ ਵੀ 12 ਅਪ੍ਰੈਲ ਨੂੰ ਚਮਕੀਲੇ 'ਤੇ ਫਿਲਮ ਆ ਰਹੀ ਹੈ। ਲੋਕ ਉਸ 'ਤੇ ਵੀ ਕਿੰਤੂ ਪਰੰਤੂ ਕਰ ਰਹੇ ਨੇ, ਕਮੈਂਟਾਂ 'ਚ ਆਪਸੋਂ ਲੜਾਈ ਝਗੜੇ ਕਰ ਰਹੇ ਨੇ। ਦੋਸਤੋ, ਗੱਲਾਂ ਬਾਤਾਂ ਤਾਂ ਹੋਰ ਵੀ ਬਹੁਤ ਨੇ, ਪਰ ਆਪਾਂ ਇੱਥੇ ਹੀ ਵੀਡੀਓ ਨੂੰ ਬੰਦ ਕਰਦੇ ਹਾਂ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਜ਼ਰੂਰ ਆਪਣੇ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ ਸਹੀ ਗਲਤ ਬਾਰੇ। ਠੀਕ ਹੈ ਜੀ।
ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।